ਆ ਗਈ।
ਕਿੰਨਾ ਸਿਸਟਮ ਉਹ।
ਠੀਕ ਹੈ ਨਾ ਗੱਲ? ਹਰ ਰੋਜ਼ ਐਕਸੀਡੈਂਟ ਵਾਪਰਦੇ ਰਹਿੰਦੇ ਨੇ। ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਜ਼ਿਆਦਾ ਹੈ। ਨਵੇਂ ਬੰਦੇ ਨੂੰ ਆਊਟ ਆਫ ਵੇ ਆਉਣਾ ਪੈਂਦਾ ਹੈ। ਜਿਹੜੀ ਉਹ ਲਿੰਕ ਰੋਡ ਸਕੂਟਰ ਆਮ ਜਨਤਾ ਲਈ ਬਣਾਈ ਗਈ ਸੀ, ਉਹਦੇ ਉੱਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੁਸੀਂ ਮੌਕੇ ਤੇ ਦੇਖ ਵੀ ਸਕਦੇ ਹੋ।
ਇਹ ਅੱਜ ਅਸੀਂ ਪਾਤੜਾਂ ਨੈਸ਼ਨਲ ਹਾਈਵੇ ਐਨ ਐਚ ਇਕਹੱਤਰ ਦੇ ਰੋਡ ਉੱਤੇ ਖੜੇ ਆ, ਜਿਹੜਾ ਅੱਜ ਇਹ ਅਸੀਂ ਦੇਖ ਰਹੇ ਹਾਂ ਵੀ ਇੱਥੇ ਜੋ ਵੀ ਟ੍ਰੈਫਿਕ ਦਾ ਇੰਨਾ ਬਹੁਤ ਬੁਰਾ ਹਾਲ ਹੈ। ਜਿੰਨੇ ਇਹ ਕੱਟ ਨੇ, ਇੱਕ ਆਪਣਾ ਲਾ ਲਓ ਦੁਰਘਟਨਾ ਪ੍ਰਸਤ ਉਹ ਪੂਰਾ ਲਾ ਲਓ ਭੀੜ ਭੜੱਕੇ ਵਾਲੇ ਨੇ, ਜਿੱਥੇ ਅਸੀਂ ਹਰ ਟਾਈਮ ਦੇਖਦੇ ਹਾਂ ਵੀ ਭੀੜ ਨਾਲ ਕੱਟ ਦਾ ਕੋਈ ਉਹੀ ਨਹੀਂ, ਸਿਸਟਮ ਨਹੀਂ, ਨਾ ਇੱਥੇ ਕੋਈ ਕਿਸੇ ਪ੍ਰਕਾਰ ਦੀ ਰੈੱਡ ਲਾਈਟ ਨਾ ਗ੍ਰੀਨ ਲਾਈਟ, ਸਾਰਾ ਇੱਕ ਦੂਜੇ ਨੂੰ ਖਿੱਚੀ ਜਾਂਦੇ। ਨਾ ਕੋਈ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਬੰਦਾ ਖੜਾ, ਕੋਈ ਪ੍ਰਸ਼ਾਸਨ ਨੇ ਕਿਸੇ ਪ੍ਰਕਾਰ ਦੀ ਉਹ ਹੈ। ਇੱਥੇ ਇੱਕ ਦੂਜੇ ਦੇ ਉੱਤੇ ਚਾੜਨ ਵਾਲਾ ਤੁਸੀਂ ਐਂ ਲਗਾ ਲਓ ਵੀ ਪਿਛਲੇ ਦਿਨੇ ਕਈ ਐਕਸੀਡੈਂਟ ਕੇਸ ਵੀ ਅਸੀਂ ਦੇਖੇ ਨੇ। ਚਾਰੇ ਜਿਹੜੇ ਨੇ ਕਿਸੇ ਨੇ ਹਰਿਆਣੇ ਵਾਲੀ ਤਰਫ ਜਾਣਾ, ਕੋਈ ਮੂਨਕ ਵਾਲੀ, ਉਹਨੇ ਵੀ ਇਸੇ ਰੋਡ ਤੋਂ ਅਸੀਂ ਦੇਖ ਰਹੇ ਹਾਂ ਵੀ ਉਰੇ ਤੁਸੀਂ ਦੇਖੋ ਵੀ ਗਲਤ ਸਾਈਡ ਤੋਂ ਵੀ, ਰੋਂਗ ਸਾਈਡ ਤੋਂ ਵੀ ਵੱਡੀਆਂ ਵੱਡੀਆਂ ਗੱਡੀਆਂ ਕਢਵਾ ਕੇ ਜਾਮ ਲਾ ਲਾਉਣ ਦਾ ਉਹ ਚੱਲ ਰਿਹਾ ਪੂਰਾ।
ਤੇ ਜੋ ਪਾਤੜਾਂ ਦੀ ਇਸ ਟਾਈਮ ਸਮੱਸਿਆ ਹੈ, ਨੈਸ਼ਨਲ ਹਾਈਵੇ ਜੋ ਸ਼ਹਿਰ ਦੇ ਵਿੱਚ ਦੀ ਲੰਘਦਾ ਹੈ, ਇਹਦੀ ਬਹੁਤ ਵੱਡੀ ਸਮੱਸਿਆ ਚੱਲ ਰਹੀ ਹੈ, ਜਿੱਥੇ ਹਰ ਨਿੱਤ ਛੋਟੇ ਐਕਸੀਡੈਂਟ ਵੀ ਹੁੰਦੇ ਰਹਿੰਦੇ ਨੇ, ਜਿਹਦੇ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਹੈ। ਤੇ ਹੁਣ ਜੋ ਗੱਲ ਚੱਲ ਰਹੀ ਹੈ ਵੀ ਇੱਥੇ Overbridge ਬਣਨ ਜਾ ਰਿਹਾ ਹੈ, ਬਹੁਤ ਵਧੀਆ ਗੱਲ ਹੈ, ਬਣੇ। Overbridge ਬਣੇ ਤਾਂ ਪੂ- ਪਿੱਲਰ ਵਾਲਾ ਬਣੇ। ਪਿੱਲਰ ਲੋਕਾਂ ਨੂੰ ਦੇਖੋ ਜੀ, ਸਕੂਲ ਉਰੇ ਪਬਲਿਕ ਸਕੂਲ, ਗਰਲ ਸਕੂਲ, ਛੋਟੇ ਬੱਚਿਆਂ ਦਾ ਸਕੂਲ ਤੇ ਸ਼ਮਸ਼ਾਨ ਘਾਟ, ਅ, ਬਾਬੇ ਸੋਟੇ ਵਾਲਾ, ਮਾਤਾ ਨੈਣਾ ਦੇਵੀ ਮੰਦਿਰ, ਸਾਰੇ ਮੰਦਿਰ ਇਸ ਰੋਡ ਦੇ ਨੇੜੇ ਪੈਂਦੇ ਨੇ, ਜਿੱਥੇ ਕਿ ਭਗਤ ਸ਼ਰਧਾਲੂ ਇੱਕ ਦੂਜੇ ਦੇ ਜਾਂਦੇ ਆਉਂਦੇ ਰਹਿੰਦੇ ਨੇ। ਇਸ ਲਈ ਇੱਥੇ ਪੁਲ ਦੀ ਬਹੁਤ ਸਖਤ ਜ਼ਰੂਰਤ ਹੈ।
ਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ।
ਦੇਖੋ, ਸ਼ਹਿਰ ਦੇ ਅੰਦਰ ਦੀ ਨੈਸ਼ਨਲ ਹਾਈਵੇ ਨੰਬਰ ਹੁਣ ਪਹਿਲਾਂ ਇਕੱਤਰ ਸੀਗਾ, ਹੁਣ ਇਹ ਬਵੰਜਾ ਨੰਬਰ ਨਿਕਲ ਰਿਹਾ ਜਾ ਰਿਹਾ ਵਾ, ਜਿਹਦੇ ਨਾਲ ਟ੍ਰੈਫਿਕ ਦੀ ਬੜੀ ਸਮੱਸਿਆ ਵਾ, ਜਿਹਦੇ ਨਾਲ ਆਮ ਕਰਕੇ ਐਕਸੀਡੈਂਟ ਹੋ ਜਾਂਦੇ ਨੇ। ਉਹ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਸਾਡੇ ਬਹੁਤ ਸਾਰੇ, ਜੇ ਕਹਿ ਦਈਏ ਆਪਾਂ, ਸ਼ਹਿਰ ਨਿਵਾਸੀਆਂ ਵੱਲੋਂ, ਇੰਚਾਰਜਾਂ ਵੱਲੋਂ, ਸ ਸੇਵਕ ਸੰਸਥਾ ਵੱਲੋਂ, ਸਮਾਜ ਸੇਵੀ ਸੰਸਥਾ ਵੱਲੋਂ ਵੀ ਇਹ ਮੰਗ ਕੀਤੀ ਗਈ ਕਿ ਆਪਾਂ ਇਹਨੂੰ ਮਤਲਬ ਇੱਥੇ ਬ੍ਰਿਜ ਬਣਾਇਆ ਜਾਵੇ। ਉਹ ਉਹਦੇ 'ਚ ਜੇ ਸਾਡੇ ਸ਼ਹਿਰ ਦੇ ਬੀਜੇਪੀ ਦੇ ਆਗੂ ਨੇ, ਹੋਰ ਸੰਸਥਾਵਾਂ ਨੇ, ਉਹ ਜਾ ਕੇ ਨੇ ਉਹਨਾਂ ਨੂੰ ਮਿਲੀਆਂ ਨੇ ਅਤੇ ਉਹਦੇ ਵਾਸਤੇ ਕੱਲ੍ਹ ਸਰਵੇ ਹੋਇਆ ਵਾ। ਮੈਨੂੰ ਜਾਣਕਾਰੀ ਮਿਲੀ ਵੀ ਕੱਲ੍ਹ ਸਰਵੇ ਹੋਇਆ ਵਾ, ਕੇਂਦਰ ਦੀ ਟੀਮ ਆਈ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਕਹਿੰਦਾ ਵੀ ਇਹ ਬਣਨਾ ਚਾਹੀਦਾ ਜ਼ਰੂਰੀ, ਜਿਹਦੇ ਨਾਲ ਇੱਕ ਤਾਂ ਸ਼ਹਿਰ ਦਾ ਜਿਹਦੇ ਵਿੱਚ ਸਮੱਸਿਆ ਟ੍ਰੈਫਿਕ ਦੀ ਹੱਲ ਹੋਊਗੀ, ਉੱਥੇ ਟ੍ਰੈਫਿਕ ਦੇ ਨਾਲ ਨਾਲ ਜਿੱਥੇ ਪਾਰਕਿੰਗ ਦੀ ਸਮੱਸਿਆ ਵਾ ਉਹ ਵੀ ਹੱਲ ਹੋਣੀ ਹੈ।